ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ YouTube channel Gill dairy farm ਤੇ। ਅੱਜ ਆਪਣੇ ਕੋਲ ਛਿਆਂ ਝੋਟੀਆਂ ਦਾ ਲੋਡ ਆਇਆ ਸੀ, ਜਿਹਦੇ ਚੋਂ ਇੱਕ ਸੇਲ ਹੋ ਗਈ ਤੇ ਪੰਜ ਝੋਟੀਆਂ ਦਾ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆ ਜੀ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋਲਿਆ ਕਰੋ ਤੇ ਗੱਭਣ ਪਸ਼ੂ ਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲਿਆ ਕਰੋ ਜੀ। ਤੇ ਆਓ ਵੀਰ ਹੋਣਾਂ ਨਾਲ ਗੱਲਬਾਤ ਕਰਦੇ ਆਂ ਤੇ ਝੋਟੀਆਂ ਦੀ ਡਿਟੇਲ ਲੈਨੇ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਸ ਕਿਰਪਾ ਵਾਹਿਗੁਰੂ ਜੀ।
ਤੇ ਸਭ ਤੋਂ ਪਹਿਲਾਂ ਵੀਰ ਜੀ ਆਪਣਾ ਐਡਰੈਸ ਬੋਲ ਦਿਓ।
ਨਾਂ ਆਪਣਾ ਵੀਰ ਜੀ ਤਰਸੇਮ ਸਿੰਘ ਆ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲੋ ਆਪਣਾ।
ਫੋਨ ਨੰਬਰ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਤੇ ਪਿੰਡ ਆਪਣਾ ਕਿੱਥੇ ਕਿਤੇ ਪੈ ਜਾਂਦਾ ਗ੍ਰੰਥਗੜ੍ਹ?
ਕਾਦੀਆਂ ਰੋਡ ਤੇ ਵਡਾਲਾ ਗ੍ਰੰਥੀਆਂ।
ਹਾਂਜੀ।
ਉਹਦੇ ਨਾਲ ਹੀ ਕਿਲੋਮੀਟਰ ਆਪਣਾ ਪਿੰਡ ਆ।
ਤੇ ਜੇ ਬਟਾਲੇ ਵਾਲੀ ਸਾਈਡ ਤੋਂ?
ਬਟਾਲੇ ਵਾਲੀ ਸਾਈਡ ਤੋਂ ਵੀਰ ਜੀ ਛੇ ਸੱਤ ਕਿਲੋਮੀਟਰ ਵਡਾਲਾ ਗ੍ਰੰਥੀਆਂ।
ਹਾਂਜੀ।
ਇਧਰੋਂ ਕਾਦੀਆਂ ਵਾਲੀ ਸਾਈਡ ਤੋਂ ਵੀ ਪੰਜ ਛੇ ਕਿਲੋਮੀਟਰ ਆ।
ਹਾਂਜੀ। ਜੀ।
ਤੇ ਜੇ ਕਿਸੇ ਨੇ ਇਧਰੋਂ ਹੁਸ਼ਿਆਰਪੁਰ ਆਉਣਾ, ਹਰਚੋਵਾਲ, ਹਰਚੋਵਾਲ ਤੋਂ ਦਸ ਕਿਲੋਮੀਟਰ ਵਡਾਲਾ ਗ੍ਰੰਥੀਆਂ।
ਜੀ, ਜੀ।
ਤੇ ਜਿਹੜੇ ਵੀਰ ਵੀਰ ਨੂੰ ਨਹੀਂ ਪਤਾ ਲੱਗਦਾ, ਉਹ ਫੋਨ ਕਰਕੇ ਪੁੱਛ ਲੇ, ਆਪਾਂ ਵਡਾਲਾ ਗ੍ਰੰਥੀਆਂ ਆ ਜੇ ਗਾੜੀ ਆਪਾਂ ਲੈ ਜਾਂਗੇ।
ਜੀ ਵੀਰ ਜੀ। ਠੀਕ ਹੈ ਵੀਰ ਜੀ। ਤੇ ਅੱਜ ਝੋਟੀਆਂ ਕਿੰਨੀਆਂ ਆਪਣੇ ਕੋਲ?
ਝੋਟੀਆਂ ਵੀਰ ਜੀ ਪੰਜ ਆਪਣੇ ਕੋਲ, ਤਾਜ਼ੀਆਂ ਸੂਈਆਂ।
ਤਾਜ਼ੀਆਂ ਸੂਈਆਂ ਤੇ ਟੌਪ ਕਲਾਸ ਝੋਟੀਆਂ।
ਹਾਂਜੀ ਹਾਂਜੀ।
ਹਾਂਜੀ, ਤੇ ਇਹ ਸੂਆ ਕਿੰਨਾ ਕਿ- ਕਿੰਨਾ ਕਿੰਨਾ ਵਾ, ਪਹਿਲਾ ਦੂਜਾ?
ਸੂਏ ਵੀਰ ਜੀ ਪਹਿਲੇ ਦੂਜੇ ਹੀ ਆ ਬਾਕੀ।
ਪਹਿਲੇ ਦੂਜੇ ਸੂਏ ਤੇ ਤਾਜ਼ੀਆਂ।
ਤਾਜ਼ੀਆਂ ਤਾਜ਼ੀਆਂ।
ਪੰਜਾਂ ਪੰਜਾਂ ਸੱਤਾਂ ਸੱਤਾਂ ਦਿਨਾਂ ਦਾ ਸੂਆ ਵਾ।
ਹਾਂਜੀ ਹਾਂਜੀ।
ਤੇ ਆ ਝੋਟੀ ਪਹਿਲੀ ਬਾਰੇ ਦੱਸੋ ਵੀਰ ਜੀ।
ਇਹ ਵੀਰ ਜੀ ਝੋਟੀ ਪਹਿਲਾਂ ਦੀ ਝੋਟੀ ਆ।
ਹਾਂਜੀ।
ਤੇ ਥਣ ਥੁਣ ਦੀ ਕੁਆਲਿਟੀ ਵਿਖਾਲ ਦੋ, ਕਿੱਦਾਂ ਦਾ ਥਣ ਲੱਗਾ।
ਜੀ, ਥਣ ਤੇ ਬਹੁਤ ਸੋਹਣਾ ਲੱਗਾ।
ਵਧੀਆ ਰੂਮ ਵਾਂਗੂ ਪੋਲੀ ਆਉਂਦੀ ਵੀਰ ਜੀ।
ਜੀ।
ਤੇ ਬਾਕੀ ਦੁੱਧ ਇਹਦੇ ਕੋਲ ਇਹ ਵੇਲੇ ਵੀਰ ਜੀ ਚੌਦਾਂ ਪੰਦਰਾਂ ਕਿਲੋ ਦੁੱਧ ਹੈਗਾ।
ਠੀਕ ਆ ਵੀਰ ਜੀ। ਤੇ ਇਹਦੇ ਮਗਰ
ਆਪਣੀ ਤਸੱਲੀ ਕਰਕੇ ਦੋ ਟਾਈਮ ਚੋ ਕੇ ਮੇਰਾ ਵੀਰ ਖੜੇ ਜਿਹੜਾ ਮਰਜ਼ੀ ਆਵੇ।
ਜੀ, ਤੇ ਵੀਰ ਜੀ ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਕੱਟਾ ਭਾਜੀ।
ਤੇ ਕਿੰਨੇ ਦਿਨਾਂ ਦਾ ਸੂਆ ਇਹਦਾ?
ਸੂਆ ਵੀਰ ਜੀ ਚਵਾਂ ਪੰਜਾਂ ਦਿਨਾਂ ਦਾ।
ਚੌਵਾਂ ਪੰਜਾਂ ਦਿਨਾਂ ਦਾ ਸੂਆ।
ਹਾਂਜੀ, ਹਾਂਜੀ।
ਠੀਕ ਆ ਵੀਰ ਜੀ। ਤੇ ਖੋਲੋ, ਤੋੜ ਕੇ ਵਿਖਾਓ। ਹਾਂ।
ਖੋਲੋ ਵੀਰ ਜੀ, ਥਣ ਥਣ ਵਿਖਾਲ ਦੋ ਗਿੱਲ ਸਾਹਿਬ, ਵੇਖ ਲਓ ਥਣ ਦੀ ਕੁਆਲਿਟੀ ਐ, ਨੋਕ ਵਾਲਾ ਲੱਗਾ ਤੇ ਚੱਡਾ ਚੁੱਡਾ ਵਿਖਾਲ ਦੋ, ਵੇਖੋ।
ਮੈਂ ਨਾ ਜਿੱਦਾਂ ਦੀ ਆਪ ਯਾਰ ਉਦਾਂ ਹੀ ਲੇਵਾ ਲਈ ਫਿਰਦੀ ਆ।
ਹਾਂਜੀ ਹਾਂਜੀ।
ਹਾਂਜੀ, ਸਿੰਘ ਦੀ ਕੁਆਲਿਟੀ ਵੇਖੋ, ਬਹੁਤ ਹੀ ਸੋਹਣੀ।
ਕੁਆਲਿਟੀ ਵਿਖਾ ਦਿਓ ਇੱਕ।
ਬਹੁਤ ਸੋਹਣੀ ਸਿੰਘ ਲੱਗੀ। ਬਾਕੀ ਥਣਾ ਦੀ ਕੁਆਲਿਟੀ ਬਹੁਤ ਸੋਹਣੀ ਆ। ਤੇ ਥਣਾ ਦੀ ਭਾਜੀ ਕੋਈ ਵਾਧ ਘਾਟ?
ਨਾ ਨਾ ਭਾਜੀ, ਓਕੇ ਐ ਵਧੀਆ ਭਾਜੀ, ਰੂਮ ਵਰਗੀ ਚਵਾਈ ਆ ਪੋਲੀ, ਐ ਨੋਕ ਵਾਲਾ ਥਣ ਆ।
ਇਹਦੇ ਮਗਰ ਵੀਰ ਜੀ ਕੱਟਾ ਜੋ, ਥਣ ਨੂੰ ਵੇਖ ਲਓ ਕਿੱਦਾਂ ਦਾ ਕੀ
ਐ ਭਾਜੀ ਠੰਡੀ ਸੀਰ ਆ ਜੀ ਗੈਂ ਗਾਈਆਂ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਦੋ ਕਿਲੋ ਵੱਧ ਜਾਣਾ ਵੀਰ ਜੀ ਦੁੱਧ ਸੇਵਾ ਦਾ।
ਹਾਂਜੀ।
ਜਿੰਨਾ ਪਾਵਾਂਗੇ ਉਹਨਾਂ ਚੋਆਂ ਦੇ, ਇਹਨਾਂ ਕਰਮਾਂ ਵਾਲੀਆਂ ਨਾ ਥੋੜਾ ਕਰਨੀ।
ਇਸ ਟਾਈਮ ਕਿੰਨਾ ਤਿਆਰ ਆ?
ਇਹ ਦੁੱਧ ਚੌਦਾਂ ਪੰਦਰਾਂ ਕਿਲੋ ਰੈਡੀ ਆ।
ਇਦਾਂ ਹੀ ਭਾਵੇਂ ਬਹਿ ਜਾਓ ਥੱਲੇ ਇਹਦੇ।
ਪੰਦਰਾਂ ਕਿਲੋ।
ਆਹ ਵੇਖੋ ਗਿੱਲ ਸਾਹਿਬ, ਵੇਖੋ, ਨਹੀਂ ਤੇ ਮਈਆਂ ਹੱਥ ਨਹੀਂ ਲਾਉਣ ਦਿੰਦੀਆਂ, ਬਹੁਤ ਸੀਲ ਛਲਾਗੇ ਆ।
ਹਾਂਜੀ, ਨਹੀਂ ਬਿਲਕੁਲ ਬਿਲਕੁਲ ਜੀ, ਜੀ ਬਿਲਕੁਲ।
ਠੰਡੀ ਸੀਲ ਆ ਭਾਜੀ।
ਤੇ ਕੀ ਮੁੱਲ ਕਰਨਾ ਇਹਦਾ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਆਪਾਂ ਕਰਨਾ, ਇੱਕ ਚਾਲੀ ਵੀਰ ਜੀ।
ਕਿੰਨਾ? ਇੱਕ ਚਾਲੀ। ਤੇ ਇੱਕ ਚਾਲੀ ਚ ਛੋਟ
ਹਾਂਜੀ, ਛੋਟ ਵੀਰ ਜੀ ਦੋ ਹਜ਼ਾਰ ਕਰ ਦਾਂਗੇ।
ਦੋ ਹਜ਼ਾਰ।
ਹਾਂ
ਤੇ ਹੋਰ ਮਾਨ ਤਾਨ ਕਰੋ ਥੋੜਾ ਬਹੁਤਾ ਭੈਣ ਭਰਾਵਾਂ ਦਾ।
ਹਾਂ ਨਾ, ਇਹ ਵੀਰ ਜੀ ਇੱਕ ਪੈਂਤੀ ਦੀ ਦੇ ਦਾਂਗੇ, ਉਹ ਤੋਂ ਥੋੜੀ ਛੋਟ ਹੀ ਕਰਨੀ ਆਪਣੇ, ਜੋ ਖੁਸ਼ੀ ਨਾਲ ਕਰ ਦਾਂਗੇ।
ਇੱਕ ਪੈਂਤੀ ਦੀ।
ਬਾਕੀ ਆਏ ਗਏ ਨੇ।
ਆ ਵੀਰ ਕੋ ਵੀ ਕਰਾ ਲਈਏ,
ਹਾਂਜੀ,
ਆਹ
ਵੀਰ ਕੋਲੋਂ ਕਰਾ ਲਈਏ।
ਵੀਰ ਕੋ ਵੀ ਕਰਾ ਲਓ।
ਤੇ ਭਾਜੀ ਇੱਕ ਤੀਹ ਦੀ ਝੋਟੀ ਦੇਣੀ ਆ, ਪੰਜ ਹਜ਼ਾਰ ਹੀ ਛੋਟ ਕਰਨੀ ਆ।
ਇੱਕ ਤੀਹ ਦੀ। ਆਹ ਤੇ ਕੀਤੀ ਨਾ ਗੱਲ, ਇੱਕ ਤੀਹ ਦੀ ਪੰਦਰਾਂ ਕਿਲੋ ਵਾਲੀ ਜੀ।
ਇੱਕ ਤੀਹ ਦੀ ਝੋਟੀ ਦੇਣੀ ਆ। ਹਾਂਜੀ, ਪੰਦਰਾਂ ਕਿਲੋ ਵਾਲੀ ਭਾਜੀ, ਵੇਖੋ ਕੀ ਲਾਈ ਫਿਰਦੀ ਆ ਜਗਾੜਮੈਂਟ।
ਤੇ ਦੂਜੇ ਨੰਬਰ ਵਾਲੀ
ਦੂਜੇ ਨੰਬਰ ਵਾਲੀ ਵੀਰ ਜੀ ਚੌਕੀ ਝੋਟੀ ਆ।
ਜੀ ਬਹੁਤ ਹੀ ਵੱਡੀ, ਫੁੱਲ ਸਾਈਜ਼
ਤੇ ਇਹ ਹਾਲੇ ਇਹ ਵੀ ਵੀਰ ਜੀ ਚ- ਚਾਰ ਦੰਦ ਝੋਟੀ ਆ, ਤੇ ਇਹ ਵੀ ਵੀਰ ਜੀ ਇੰਨੇ ਕੁ ਦਿਨਾਂ ਦਾ ਸੂਆ ਦਾ, ਪੰਜਾਂ ਛੇਆਂ ਦਿਨਾਂ ਦਾ।
ਜੀ ਜੀ। ਤੇ ਇਹਦੇ ਮਗਰ ਬੱਚਾ ਕੀ ਜੇ ਵੀਰ ਜੀ?
ਕੱਟੀ ਭਾਜੀ।
ਬੋਲੇ ਤੇ ਇਹਦੇ ਮਗਰ ਕੱਟੀ ਆ ਵੀਰ ਜੀ।
ਕੱਟੀ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਇਸ ਟਾਈਮ ਤਿਆਰ ਆ?
ਦੁੱਧ ਵੀਰ ਜੀ ਇੱਕੋ ਵੀ ਬੋਲਾ ਹੀ ਆ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ ਬੋਲਾ ਹੀ ਆ।
ਹਾਂਜੀ ਹਾਂਜੀ। ਥਣ ਥੁਣ ਦੀ ਕੁਆਲਿਟੀ ਵਿਖਾ ਦਿਓ ਗਿੱਲ ਸਾਹਿਬ,
ਤੇ ਬਾਕੀ ਥਣ ਦੀ ਕੁਆਲਿਟੀ ਬਹੁਤ ਹੀ ਸੋਹਣੀ ਆ,
ਫੇਸ ਕੁਆਲਿਟੀ ਵਿਖਾ ਲਓ।
ਫੇਸ ਕੁਆਲਿਟੀ ਫੁੱਲ ਵੱਡੀ ਝੋਟੀ ਆ।
ਹਾਂਜੀ,
ਹਾਂਜੀ, ਤੇ ਖੋਲ ਕੇ ਵਿਖਾਓ ਵੀਰ ਜੀ।
ਐ ਰਿੰਗ ਸਿੰਗ ਲੱਗਾ ਭਾਜੀ,
ਜੀ ਜੀ ਬਿਲਕੁਲ, ਚੈਂਪੀਅਨ ਸਿੰਗ ਲੱਗਾ ਵਾ ਜਿਹਨੂੰ ਕਹਿੰਦੇ
ਬਹੁਤ ਜ਼ਿਆਦਾ ਹੀ ਭਾਜੀ।
ਵੇਖੋ
ਆ। ਵੀਰ ਦੇ ਬਰਾਬਰ ਹੀ ਤੁਰੀ ਫਿਰਦੀ ਆ,
ਐ ਜਰਸੀ ਗਾਂ ਵਰਗਾ ਬੂਥਾ ਵਾ ਭਾਜੀ।
ਨਿੱਗਰ ਲੇਵੇ ਦੀ ਆ ਝੋਟੀ।
ਐ ਭਾਜੀ ਫਿਰ ਛੱਡ ਰਿਹਾ, ਵੇਖੋ ਐ ਸ਼ਾਂਤ ਸੁਭਾਅ ਦੀ ਆ।
ਜੀ ਜੀ ਬਿਲਕੁਲ
ਇਹ ਵੀ ਗਿੱਲ ਸਾਹਿਬ ਵੇਖੋ, ਆ ਵੇਖੋ ਚੌਕੀ ਆ, ਇਹ ਨਹੀਂ ਕਹਿਣ ਦੇ ਨਾਲ ਨਹੀਂ ਆ।
ਉਹ ਮੈਂ ਖੇ
ਜੀ ਜੀ। ਚਲੋ ਕੋਈ ਗੱਲ ਨਹੀਂ, ਜਦੋਂ ਕੋਈ ਵੀਰ
ਰਹਿਣ ਦੋ, ਰਹਿਣ ਦੋ, ਕੋਈ
ਆ ਵੇਖੋ ਵੇਖੋ,
ਆਊਗਾ,
ਭੈਣ ਭਰਾ,
ਆ ਇੱਧਰ ਹੋ ਗਿੱਲ ਸਾਹਿਬ, ਇੱਧਰ ਆਓ, ਆ ਵੇਖੋ ਚਾਰ ਦਾ
ਕੋਈ ਗੱਲ ਨਹੀਂ, ਜਦੋਂ ਕੋਈ ਘਰੇ ਆਵੇ।
ਜਿਹੜਾ ਕੋਈ ਭੈਣ ਭਰਾ ਉਹਨੇ ਆਪ ਹੀ ਵਿਖਾ ਦੇ ਆ ਭਾਜੀ, ਜਿਹੜਾ ਕੋਈ ਭੈਣ ਭਰਾ ਆਵੇ ਆਪਣੀ ਤਸੱਲੀ ਕਰਕੇ।
ਜੀ ਜੀ ਬਿਲਕੁਲ, ਕੋਈ ਗੱਲ ਨਹੀਂ, ਜਦੋਂ ਕੋਈ ਆਵੇ ਉਹਨੂੰ ਮੂੰਹ ਪੁੱਟ ਕੇ ਵਿਖਾਲ ਦਿਓ ਜੀ। ਤੇ ਝੋਟੀ ਵੀ ਬਹੁਤ ਵੱਡੀ ਆ
ਥਣ ਥੁਣ ਦੀ ਗਿੱਲ ਸਾਹਿਬ ਵੇਖੋ ਕੁਆਲਿਟੀ।
ਜੀ। ਬਿਲਕੁਲ ਬਿਲਕੁਲ ਜੀ
ਹਾਂ, ਸੀਲ ਚ ਲੱਗ ਗਿਆ ਬਾਕੀ। ਆ ਵੇਖੋ,
ਜੀ ਜੀ
ਬਾਕੀ ਭਾਜੀ ਇਹ ਵੀ ਉਹ ਵੀ ਨਹੀਂ, ਇੱਧਰ ਵੇਖੋ ਕੀ ਲਾਈ ਫਿਰਦੀ ਜੀ ਗਾਰਮੈਂਟ ਭਾਜੀ।
ਜੀ ਜੀ ਬਿਲਕੁਲ, ਪਹਿਲਾਂ ਨੂੰ ਇਦਾਂ ਜਾਂ ਥਣ ਲੱਗਦਾ ਨਹੀਂ ਆ।
ਮੈਂ ਨਾ ਮੈਂ ਨਾ ਭਾਜੀ ਬਹੁਤ ਜ਼ਿਆਦਾ ਸਪੈਸ਼ਲ ਆ ਤੇ।
ਜੀ ਜੀ। ਤੇ ਇਹ ਕਿੰਨਾ ਕੁ ਦੁੱਧ ਚਵਾਜੂ ਵੀਰ ਜੀ?
ਦੁੱਧ ਵੀਰ ਜੀ ਇਹਦੇ ਸੋਲਾਂ ਸਤਾਰਾਂ ਕਿਲੋ ਚਵਾ ਦੇਣਾ।
ਸੋਲਾਂ ਸਤਾਰਾਂ ਕਿਲੋ ਦੁੱਧ ਚਵਾਊਗੀ।
ਹਾਂ, ਦੁੱਧ ਬਾਕੀ ਸੇਵਾ ਦਾ ਵੀਰ ਜੀ।
ਇਸ ਟਾਈਮ ਕਿੰਨਾ ਹਾਜ਼ਰ ਆ?
ਇਹ ਵੇਲੇ ਬਾਰਾਂ ਤੇਰਾਂ ਕਿਲੋ ਬੋਲਾ ਵੀਰ ਜੀ।
ਬਾਰਾਂ ਤੇਰਾਂ ਕਿਲੋ ਬੋਲਾ। ਤੇ ਇਹਦਾ ਰੇਟ ਕੀ ਕਰਦੇ ਵੀਰ ਜੀ?
ਹਾਂਜੀ ਹਾਂਜੀ। ਰੇਟ ਤੇ ਵੀਰ ਜੀ ਇਹਦਾ ਇੱਕ ਇਹੋ ਜਿਹੀਆਂ ਦਾ ਲੋਕੀ ਦੋ ਦੋ ਲੱਖ ਕਰਦੇ ਆ, ਤੇ ਆਪਾਂ ਨੇ ਜਾਇਜ਼ ਹੀ ਕਰਨਾ
ਜੀ ਜੀ। ਜਾਇਜ਼ ਕਿੰਨਾ ਕਰਨਾ?
ਇਹਦਾ ਵੀਰ ਜੀ। ਆਪਾਂ ਕੋਈ ਇੱਕ ਸੱਤਰ ਨਹੀਂ ਕਰਨਾ, ਅੱਸੀ ਨਹੀਂ ਕਰਨਾ, ਇੱਕ ਸੱਠ ਕਰਦੀ।
ਹਾਂਜੀ, ਇੱਕ ਸੱਠ।
ਹਾਂਜੀ।
ਤੇ ਇਹਦੇ ਚੋਂ ਛੋਟ?
ਛੋਟ ਵੀਰ ਜੀ ਪੰਜ ਹਜ਼ਾਰ ਕਰਦਾ।
ਪੰਜ ਹਜ਼ਾਰ ਛੋਟ, ਇੱਕ ਪਚਵੰਜਾ ਦੀ।
ਹਾਂਜੀ ਹਾਂਜੀ।
ਹੋਰ ਮਾਨਤਾਨ ਕਰੂ ਵੀਰ?
ਹੋਰ ਫਿਰ ਵੀਰ ਕੋ ਕਰਾ ਲਓ, ਅਮਨ ਕੋ।
ਪੰਜ ਹਜ਼ਾਰ ਰੁਪਈਆ ਭਾਜੀ ਕਰ ਦਾਂਗੇ ਹੋਰ।
ਡੇਢ ਦੀ।
ਝੋਟੀ ਡੇਢ ਦੀ ਝੋਟੀ ਦੇਣੀ ਆ।
ਜੀ ਜੀ, ਇਹੋ ਜੀ ਕੋਈ ਦਿੰਦਾ ਨਹੀਂ ਆ, ਝੋਟੀ ਦਾ ਕੱਦ ਕਾਠ
ਵੇਖੋ ਹਾਂ ਨਹੀਂ ਵੀਰ ਜੀ, ਇਹ ਜੀ ਦਿੰਦਾ ਨਹੀਂ ਕੋਈ ਢਾਈ ਢਾਈ।
ਨੋਕ ਵਾਲੀ ਕੱਟੀ ਆ ਤੇ ਵੇਖੋ ਵੀ ਐਡੀ ਝੋਟੀ ਆ ਤੇ ਸੀਲ ਠੰਡੀਆਂ ਦੀਆਂ ਰਸੀਲੀਆਂ, ਵੇਖੋ ਵੀ ਥਣ ਕਿੱਦਾਂ ਦਾ ਲੱਗਾ ਝੋਟੀ ਨੂੰ, ਐ ਕੱਲਾ ਕੱਲਾ ਭਾਜੀ ਥਣ ਆ ਤੇ ਐਡਾ ਐਡਾ ਮੋਟਾ ਹੀ ਚਵਾ ਲੱਗਦਾ ਭਾਜੀ।
ਬਹੁਤ ਆ। ਜੀ, ਪਹਿਲਣਾ ਨਹੀਂ ਤੇ ਬਹਿਣ ਹੀ ਨਹੀਂ ਦਿੰਦੀਆਂ। ਬਾਕੀ ਇਹ ਆ ਜੇ ਵੀਡੀਓ 'ਚ ਡੰਗਰ ਹੋਰ ਲੱਗਦਾ ਵਾ, ਵੀਡੀਓ 'ਚ ਹੋਰ ਲੱਗਦਾ, ਸਾਹਮਣੇ ਆਓਗੇ ਤਾਂ ਹੋਰ ਸੋਹਣੀਆਂ ਲੱਗਣਗੀਆਂ।
ਮੈਂ ਨਾ ਵੀ ਜਿਹੜਾ ਕੋਈ ਲੈ ਜੂ ਭੈਣ ਭਰਾ ਯਾਦ ਕਰੂਗਾ ਭਾਜੀ।
ਜੀ ਜੀ ਬਿਲਕੁਲ। ਤੇ ਇਸ ਟਾਈਮ ਤੇ ਦੁੱਧ ਤੇਰਾਂ ਕਿਲੋ ਹਾਜ਼ਰ ਆ ਤੇ ਵੀਰ ਹੁਣੀ ਕਹਿੰਦੇ ਚੌਦਾਂ ਪੰਦਰਾਂ ਕਿਲੋ ਦੁੱਧ ਚਵਾਊਗੀ ਝੋਟੀ, ਤੇ ਬਾਕੀ ਝੋਟੀ ਦੱਸਦੀ ਆ ਵੀ ਚਵਾਊਗੀ ਝੋਟੀ ਦੁੱਧ ਇੰਨਾ।
ਅਗਲੇ ਸਾਲ ਭਾਜੀ ਤਿੰਨ ਲੱਖ ਦੀ ਝੋਟੀ ਬਣਨੀ ਆ।
ਜੀ ਜੀ ਬਿਲਕੁਲ ਬਿਲਕੁਲ ਵੀਰ ਜੀ। ਤੇ ਤੀਜੀ ਬਾਰੇ ਗੱਲ ਕਰੀਏ ਤੇ?
ਤੀਜੀ ਵੀਰ ਜੀ ਇਹ ਨੀਲੀ ਰਾਵੀ ਜੋ
ਤੀਜੀ ਭਾਜੀ ਨੀਲੀ ਰਾਵੀ
ਹਾਂਜੀ ਜੀ ਜੀ ਬਿਲਕੁਲ, ਇਹ ਵੀ ਵੱਡੀ
ਪੱਖ ਰੱਖਦੀ ਨੀਲੀ ਰਾਵੀ ਦਾ, ਵੱਡੀ ਝੋਟੀ ਆ, ਸਿੰਗ ਵੇਖ ਲਓ ਕਿੱਦਾਂ ਕੋਕੇ ਲੱਗੇ ਆ,
ਟੌਪ ਦਾ ਲੱਗਾ ਭਾਜੀ।
ਜੀ ਜੀ ਬਿਲਕੁਲ ਬਿਲਕੁਲ।
ਟੌਪ ਕੁਆਲਿਟੀ।
ਇਹਦੇ ਮਗਰ ਵੀ ਟੌਪ ਦਾ ਬੱਚਾ ਨੀਲੀ ਦਾ ਪਿਓਰ ਭਾਜੀ।
ਠੀਕ ਹੈ ਵੀਰ ਜੀ। ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਵੀਰ ਜੀ?
ਇਹ ਵੀ ਵੀਰ ਜੀ ਚੌ ਚੌਵਾਂ ਪੰਜਾਂ ਦਿਨਾਂ ਦੀ ਇਹ ਵੀ ਸੂਈ ਆ। ਇਹ
ਜੀ,
ਚਾਰ ਤੋਂ
ਕੋਲ ਦੁੱਧ ਚੌ ਤੇਰਾਂ ਚੌਦਾਂ ਕਿਲੋ ਦੁੱਧ ਵੀਰ ਜੀ ਇਹਦੇ ਕੋਲ।
ਤੇਰਾਂ ਚੌਦਾਂ ਕਿਲੋ ਦੁੱਧ ਹਾਜ਼ਰ ਆ, ਫੁੱਲ ਵੱਡੀ ਆ
ਹਾਂ, ਵੱਡੀਆਂ ਮਈਆਂ ਵੀਰ ਜੀ ਵੱਡੀਆਂ।
ਮੈਂ ਨਾ ਭਾਜੀ ਰੂਹ ਖੁਸ਼ ਹੋ ਜਾਂਦੀ ਆ ਇਹੋ
ਝੋਟੀ।
ਵੇਖੋ ਇੱਧਰ ਥਣ ਚੋਣ ਚਾਣ ਰੂੰ ਵਾਂਗੂ ਪੋਲੀ ਵੀਰ ਜੀ,
ਜਿਹਾ ਡੰਗਰ ਲਿਆ ਕੇ।
ਬਾਕੀ ਝੋਟੀਆਂ ਦੱਸਦੀਆਂ ਆ ਵੀ ਝੋ ਕਿਸੇ ਬੰਨੇ ਉਂਗਲ ਨਹੀਂ ਕਰਨ ਦਿੰਦੀਆਂ, ਤੇ ਬਾਕੀ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਹਰਿਆਣਿਓਂ ਲਿਆਂਦੀਆਂ ਵਾ।
ਮੈਂ ਨਾ ਭਾਜੀ ਬਸ ਬਸ ਭਾਜੀ, ਅਸੀਂ ਕਹਿਣਾ ਹੀ ਨਹੀਂ ਆ, ਆਪ ਹੀ ਬੋਲਦੀਆਂ ਝੋਟੀਆਂ।
ਜੀ ਜੀ ਬਿਲਕੁਲ, ਆਪ ਹੀ ਬੋਲਦੀਆਂ ਵਾ ਝੋਟੀਆਂ। ਵੀਰ ਦਾ ਛੇ ਫੁੱਟ ਕੱਦ ਆ ਤੇ ਵੇਖ ਲਓ ਕਿੱਥੇ ਨਾਲ ਹੀ ਤੁਰੀ ਫਿਰਦੀ ਆ।
ਵੇਖੋ ਭਾਜੀ, ਬੜੀ ਭੈਣ ਭਰਾਵਾਂ ਦੀ ਡਿਮਾਂਡ ਹੀ ਵੀ ਨੀਲੀ ਰਾਵੀ ਕੋਈ ਝੋਟੀ ਲਿਆ ਕੇ ਦਓ।
ਵੇਲ ਬਾਲ ਦੀ ਬਹੁਤ ਲੰਮੀ ਆ ਗਿੱਲ ਸਾਹਿਬ।
ਜੀ ਜੀ ਜੀ, ਲੈ ਜਾਓ ਲੈ ਜਾਓ।
ਅਜੇ ਭਾਜੀ ਸਫਰ ਦੀਆਂ ਆਈਆਂ ਹੋਈਆਂ ਵਾ।
ਜੀ ਬਿਲਕੁਲ।
ਤਾਜ਼ੀਆਂ ਸੂਈਆਂ ਵੀਰ ਜੀ ਚੌਵਾਂ ਪੰਜਾਂ ਦਿਨਾਂ ਦੀਆਂ।
ਤੇ ਇਹਦੇ ਮਗਰ ਵੀਰ ਜੀ ਬੱਚਾ ਕੀ ਆ?
ਇਹਦੇ ਮਗਰ ਭਾਜੀ ਕੱਟਾ ਜੀ।
ਕੱਟਾ ਮਗਰ ਇਹਦੇ। ਤੇ ਇਸ ਟਾਈਮ ਦੁੱਧ ਤੇਰਾਂ ਤੋਂ ਚੌਦਾਂ ਕਿਲੋ ਤਿਆਰ ਆ।
ਤਿਆਰ ਆ, ਤਿਆਰ ਆ ਭਾਜੀ।
ਹਾਂਜੀ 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 ਗਿੱਲ ਸਾਹਿਬ।
ਤੇ ਵੀਰ ਜੀ ਕਿੰਨਾ ਕੁ ਦੁੱਧ ਚਵਾ ਜੂਗੀ?
ਇਹ ਵੀ ਸੀਲ ਠੰਡੀ ਆ ਭਾਜੀ।
ਦੁੱਧ ਵੀਰ ਜੀ ਦੁੱਧ ਹੋਰ ਹਾਲੇ ਦੋ ਤਿੰਨ ਕਿਲੋ ਵੱਧ ਜਾਣਾ ਵਾ, ਸੋਲਾਂ ਸਤਾਰਾਂ ਕਿਲੋ ਦੁੱਧ ਦੇਣਾ ਨੇ।
ਦੋ ਤਿੰਨ ਕਿਲੋ ਹੋਰ ਵੱਧ ਜੂਗਾ, ਸੋਲਾਂ ਸਤਾਰਾਂ ਕਿਲੋ ਦੁੱਧ ਕਰ ਜੂ ਝੋਟੀ।
ਵੱਡੀ ਆ, ਕੱਦ ਵਜਨ ਵੇਖ ਲਓ ਕਿੱਡੀ ਬੇਲ ਬਾਲ ਦੀ ਲੰਮੀ।
ਜੀ ਜੀ ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ
ਤੇ ਬਾਕੀ ਚੈਂਪੀਅਨ ਹੀ ਸਿੰਗ ਲੱਗਾ ਵਾ।
ਹਾਂਜੀ।
ਮੈਂ ਨਾ ਭਾਜੀ ਵੇਖੋ।
ਜੀ ਜੀ। ਤੇ ਵੀਰ ਜੀ ਇਹਦਾ ਮੁੱਲ ਕੀ ਕਰਦੇ ਜੇ?
ਮੁੱਲ ਤੇ ਇਹਦਾ ਵੀਰ ਜੀ ਇੱਕ ਇੱਕ ਪੈਂਹਠ ਕਰਦੇ ਆ।
ਇੱਕ ਪੈਂਹਠ।
ਹਾਂਜੀ,
ਹਾਂਜੀ।
ਤੇ ਉਹਦੇ ਚੋਂ ਮਾਣ ਤਾਣ ਕਿੰਨਾ ਹੋਊ?
ਮਾਨ ਦਾ ਤਾਨ ਵੀਰ ਜੀ ਆਪਾਂ ਜਾਇਜ਼ ਹੀ ਕਰ ਦੇਣਾ, ਦਸ ਹਜ਼ਾਰ ਹੀ ਛੱਡ ਦੇਣਾ ਵਿੱਚ।
ਇੱਕ ਪਚਵੰਜਾ।
ਹਾਂ,
ਹਾਂਜੀ। ਤੇ ਵੀਰ ਕਰੂ ਮਾਣ ਤਾਣ ਜੇ ਹੋਰ?
ਦਸ ਹਜ਼ਾਰ ਹੀ ਕਰ ਦਾਂਗੇ ਭਿੰਡਰ ਸਾਹਿਬ ਹੋਰ ਗਿੱਲ ਸਾਹਿਬ।
ਲਓ ਜੀ, ਆਹ ਤੇ ਹੋਈ ਨਾ ਗੱਲ। ਇੱਕ ਪੰਤਾਲੀ,
ਇੱਕ ਪੰਤਾਲੀ ਦੀ ਝੋਟੀ ਦੇਣੀ ਆ,
ਇੱਕ ਪੰਤਾਲੀ ਦੀ ਝੋਟੀ ਦੇ
ਜਿਹੜਾ
ਦਿੰਦਾ ਨਹੀਂ ਕੋਈ।
ਦੇਣੀ ਹੈ।
ਮੇਰਾ ਵੀਰ ਲੈਣ ਆ ਗਿਆ ਨਾ, ਉਹਨੂੰ ਹੋਰ ਪੰਜ ਹਜ਼ਾਰ ਛੋਟ ਕਰ ਦੇਣੀ, ਇੱਕ ਚਾਲੀ ਦੀ ਹਾਂ ਨਾ ਵਾਲੀ ਗੱਲ।
ਹਾਂਜੀ
ਇੱਕ ਚਾਲੀ ਦੀ ਦੇਣੀ ਆ ਤੇ ਜਿਹੜਾ Gill dairy farm ਵੇਖ ਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਉਹਨੂੰ ਝੋਟੀ ਦੇਣੀ ਆ ਇੱਕ ਚਾਲੀ ਦੀ।
ਜੀ ਬਿਲਕੁਲ, ਇੱਕ ਚਾਲੀ ਦੀ ਝੋਟੀ ਦੇਣੀ ਆ ਵੀਰ ਨੂੰ ਨਾ, ਸੋਲਾਂ ਸਤਾਰਾਂ ਕਿਲੋ ਵਾਲੀ ਝੋਟੀ ਇੱਕ ਚਾਲੀ ਦੀ।
ਤੂੰ ਗਿੱਲ ਡੇਅਰੀ ਫਾਰਮ ਨੂੰ ਇਹ ਜਿਹੜਾ ਸਬਸਕ੍ਰਾਈਬ ਕਰਕੇ ਆਊਗਾ। ਹਾਂਜੀ,
ਠੀਕ ਆ। ਤੇ ਆ ਚੌਥੇ ਨੰਬਰ ਵਾਲੀ ਵੀਰ ਜੀ?
ਚੌਥੇ ਨੰਬਰ ਵਾਲੀ ਭਾਜੀ ਵੇਖੋ ਟੌਪ ਕਲਾਸ
ਇਹ ਵੀ ਵੀਰ ਜੀ ਸੂਆ ਦੂਜਾ ਵਾ, ਇਹਦੇ ਮਗਰ ਕੱਟੀ ਜੋ।
ਜੀ ਜੀ ਜੀ
ਇਹਦੇ ਮਗਰ ਕੱਟੀ ਆ ਤੇ ਦੁੱਧ ਇਹਦੇ ਕੋਲ ਵੀਰ ਜੀ ਬਾਰਾਂ ਕਿਲੋ ਆ, ਬਾਰਾਂ ਕਿਲੋ ਦੁੱਧ ਤਿਆਰ ਇਹਦੇ ਕੋਲ।
ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕੀਤਾ ਵਾ ਇਹਨੇ ਵੀ ਜੀ। ਨਾੜਾ ਨੂੜਾ ਬਹੁਤ ਆ ਬਹਾਨੇ ਤੇ ਇਹਦੇ ਜੀ।
ਹਾਂਜੀ ਹਾਂਜੀ।
ਖੋਲ ਕੇ ਲੈ ਆਓ ਬਾਹਰ।
ਚੋਣ ਚਾਣ ਪੋਲੀ ਆ ਵੀਰ ਜੀ,
ਚੋਣ ਬਾਕੀ ਸਿੰਗ ਵੀ ਪੂਰਾ ਗੋਲ ਤੇ ਕੱਟ ਵਾਲਾ ਲੇਵਾ।
ਐ ਭਾਜੀ ਫੇਸ ਵੇਲ ਟੌਪ ਦਾ ਸਿੰਗ ਲੱਗਾ ਭਾਜੀ, ਐ ਨਾੜਾ ਨੂੜਾ ਵਿਖਾ ਦੋ ਚੱਡੇ ਤੇ।
ਚਲੋ ਜੀ।
ਮੋਟਾ ਮੋਟਾ ਚਵਾ ਲੱਗਾ ਭਾਜੀ, ਬਹੁਤ ਜ਼ਿਆਦਾ ਰੂਮ ਵਰਗਾ ਪੋਲਾ।
ਜੀ ਜੀ। ਬਾਕੀ ਵੀਰ ਜੀ ਚੋਣ ਪਸਮਾ ਇੱਕ ਨੰਬਰ ਆ ਝੋਟੀਆਂ ਦਾ।
ਇੱਕ ਨੰਬਰ ਇੱਕ
ਚੋਣ ਚਾਣ ਪੋਲੀ। ਅਮਨ ਇੱਥੇ ਲਿਆ।
ਇੱਥੇ ਲੈ
ਇਸ ਟਾਈਮ ਵੀਰ ਜੀ ਕਿੰਨਾ ਦੁੱਧ ਹਾਜ਼ਰ ਆ?
ਦੁੱਧ ਵੀਰ ਜੀ ਬਾਰਾਂ ਕਿਲੋ ਤਿਆਰ ਹੈ ਵੇਖੋ।
ਇਹਦੇ ਮਗਰ ਬੱਚਾ ਕੀ ਆ ਵੀਰ ਜੀ?
ਬੱਚਾ ਇਹਦੇ ਮਗਰ ਵੀਰ ਜੀ ਕੱਟੀ ਆ।
ਇਹਦੇ ਮਗਰ ਕੱਟੀ ਆ। ਇਹ ਡਬਲ ਫਾਇਦਾ ਹੋ ਗਿਆ ਵੀਰ ਭਰਾਵਾਂ ਨੂੰ
ਹਾਂਜੀ ਹਾਂਜੀ
ਦੋ ਦੇਣੀਆਂ ਭਾਜੀ।
ਹਾਂਜੀ ਹਾਂਜੀ।
ਜੀ। ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਵੀਰ ਜੀ ਇਹਨੇ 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 ਹੋਰ ਦੋ ਤਿੰਨ ਕਿਲੋ ਵੱਧ ਕਰ ਦੇਣਾ, ਚੌਦਾਂ।
ਚੌਵਾਂ ਪੰਜਾਂ ਦਿਨਾਂ ਦਾ ਸੂਆ ਇਹਦਾ।
ਹਾਂ।
ਲੈ ਆਓ ਵਾਪਸ। ਇਹ ਵੀ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਇਸ ਟਾਈਮ ਇਹਦੇ ਕੋਲ ਬਾਰਾਂ ਕਿਲੋ ਆ, ਕਿਲੋ ਦੋ ਕਿਲੋ ਦੁੱਧ ਵੱਧ ਜਾਣਾ।
ਕਿਲੋ ਦੋ ਕਿਲੋ ਵੱਧ ਜਾਣਾ, ਹੋਰ ਕੁਝ
ਮੈਂ ਨਾ ਵਿਖਾਓ ਭਾਜੀ ਇੱਕ ਵਾਰ ਵੀ ਕੀ
ਹਾਂਜੀ ਹਾਂਜੀ
ਦੁੱਧ ਤੇਰਾਂ ਚੌਦਾਂ ਕਿਲੋ ਕਰੂਗੀ ਝੋਟੀ
ਕਹਿ ਲਈ
ਹਾਂਜੀ ਹਾਂਜੀ ਹਾਂਜੀ।
ਮੈਂ ਨਾ ਭਾਜੀ ਬਹੁਤ ਜ਼ਿਆਦਾ ਚੰਗੀ ਸੇਵਾ
ਜੀ। ਬਾਕੀ ਵੀਰ ਜੀ ਦੁੱਧ ਆ ਸੇਵਾ ਦਾ,
ਦੁੱਧ ਸੇਵਾ।
ਦਾ ਸੇਵਾ ਦਾ ਭਾਜੀ।
ਸੇਵਾ ਕੋਈ ਚੰਗੀ ਕਰੂਗਾ ਤੇ ਦੁੱਧ ਵੱਧ ਚੋਲੂਗਾ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜੀ। ਜੀ ਬਿਲਕੁਲ। ਤੇ ਇਹਦਾ ਮੁੱਲ ਕੀ ਕਰਦੇ ਜੇ?
ਇਹਦਾ ਮੁੱਲ ਵੀਰ ਜੀ, ਇਹਦਾ ਵੀ ਮੁੱਲ ਆਪਾਂ ਇੱਕ ਵੀਹ ਕਰਦੇ ਵੀਰ ਜੀ।
ਇੱਕ ਵੀਹ।
ਹਾਂ।
ਮੈਂ ਨਾ ਲਾਸਟ ਪੀਸ ਆ, ਪੂਰਾ ਹੀ ਜਾਇਜ਼ ਕਰ ਦੋ ਗੱਲ ਵੀ ਖੁੱਲਾ ਮਾਣ ਤਾਣ ਕਰ ਦੋ।
ਇਹ ਤਾਂ ਵੀਰ ਜੀ ਇਹ ਦੇ ਦਾਂ ਦੇ ਦਾਂਗੇ, ਹੋਰ ਪੰਜ ਹਜ਼ਾਰ ਘੱਟ ਕਰ ਦਾਂਗੇ।
ਪੰਜ ਹਜ਼ਾਰ ਇੱਕ ਪੰਦਰਾਂ ਵੀਰ ਨੇ ਅਜੇ ਹੋਰ ਕਰ ਦੇਣਾ ਵਾ।
ਹਾਂ,
ਇਹ ਤੋਂ ਭਾਜੀ ਕਮਾਈ ਨਹੀਂ ਕਰਨੀ, ਬਸ ਆਪਣਾ ਵੀ ਮਾਨਤਾ ਨਹੀਂ ਤੁਹਾਡਾ ਕਰਨਾ। ਝੋਟੀ ਨੂੰ ਪੰਜ ਹਜ਼ਾਰ ਹੋਰ ਛੋਟ ਕਰ ਦਾਂਗੇ, ਇੱਕ ਦਸ ਦੀ
ਇੱਕ ਦਸ ਦੀ,
ਇੱਕ
ਝੋਟੀ ਦੇਣੀ ਆ।
ਇੱਕ ਦਸ ਦੀ
ਦਸ ਦੀ ਹਾਂ ਨਾ ਵਾਲੀ।
ਮੈਂ ਨਾ ਵੀ ਭਾਜੀ ਝੋਟੀ ਇੱਕ ਇੱਕ ਮੈਂ ਨਾ ਵੀ ਇੱਕ ਕੱਟ ਵਾਲਾ ਲੇਵਾ, ਬਿੰਦੀ ਵਾਲਾ ਲੇਵਾ, ਬਹੁਤ ਯਾਰੀ ਵੱਡੀ ਝੋਟੀ ਆ।
ਝੋਟੀ, ਬਾਰਾਂ ਕਿਲੋ ਵਾਲੀ ਝੋਟੀ ਹਰਿਆਣੇ ਵਾਲੀ ਤੇ ਇੱਕ ਦਸ ਦੀ ਕੱਟ ਵਾਲਾ ਲੇਵਾ। ਤੇ ਇਹਨੂੰ ਸਿੰਗ ਵੇਖ ਲਓ, ਸਿੰਗ ਵੀ ਥੋੜਾ ਉੱਚਾ ਹੋ ਕੇ ਘੁੰਮਿਆ ਵਾ ਸਿੰਗ।
ਹਾਂਜੀ ਹਾਂਜੀ।
ਬਾਕੀ ਸਿੰਗ ਦੀ ਕੁਆਲਿਟੀ ਵੀ ਚੰਗੀ ਆ ਤੇ ਥਣ ਲੇਵੇ ਦੀ ਪੂਰੀ ਸਾਫ਼ ਆ ਝੋਟੀ
ਸਾਫ ਆ ਭਾਜੀ, ਬਹੁਤ ਯਾਰੀ ਝੋਟੀ ਟੌਪ ਦੀ ਆ।
ਜੀ।
ਦੁੱਧ ਭਾਜੀ ਹਲੇ ਕਿਲੋ ਦੋ ਕਿਲੋ ਵੱਧ ਜਾਣਾ ਇਹਦਾ।
ਜੀ। ਬਾਕੀ ਮੇਨ ਗੱਲ ਸੀਲ ਸਲਾਗਾ ਝੋਟੀਆਂ ਸਾਰੀਆਂ।
ਚੌਦਾਂ ਪੰਦਰਾਂ ਕਿਲੋ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਹੋਰ ਕੋਈ ਗੱਲਬਾਤ ਕਰਨੀ ਭੈਣ ਭਰਾਵਾਂ ਨਾਲ
ਗੱਲਬਾਤ ਬਸ ਜੀ, Gill dairy farm ਵੇਖਣ ਵਾਲੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਮੇਰੇ ਵੀਰ subscribe
ਜੀ?
like share
like share ਤੇ ਸਬਸਕ੍ਰਾਈਬ ਮੇਰੇ ਵੀਰ ਕਰੋ ਤੇ ਸਾਡਾ ਹੌਸਲਾ ਵਧਾਓ ਤੇ ਆਪਾਂ ਤੁਹਾਡੀ ਸੇਵਾ ਲਈ ਹਾਜ਼ਰ ਹਾਂ।
ਚੈਨਲ ਨੂੰ ਕਰੋ, ਟੌਪ ਤੋਂ ਟੌਪ ਦੀ ਝੋਟੀ ਲਿਆ ਕੇ ਪਾਵਾਂਗੇ ਭਾਜੀ ਚੈਨਲ ਤੇ ਆਪਣੇ ਤੇ।
ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ, ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਜੀ, ਤੇ ਆਪਣਾ ਇੱਕ ਵਾਰ ਐਡਰੈਸ ਤੇ ਫੋਨ ਨੰਬਰ ਦੁਬਾਰਾ ਬੋਲ ਦਿਓ।
ਨਾਂ ਆਪਣਾ ਤਰਸੇਮ ਸਿੰਘ ਆ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਜੀ, ਤੇ ਫੋਨ ਨੰਬਰ?
ਫੋਨ ਨੰਬਰ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਠੀਕ ਆ ਜੀ।
ਹਾਂਜੀ।